ਸੋ ਇਹ ਸ਼ਕਤੀਆਂ ਜਿਹੜੀਆਂ ਨੇ ਉਹ ਵਾਕਈ ਹੀ ਸਾਡੇ ਉੱਤੇ ਰਾਜ ਕਰਦੀਆਂ ਨੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਤੰਤਰ ਮੰਤਰ ਵਿੱਦਿਆ ਦੀ, ਹਨਾ, ਤੇ ਜਿਸ ਤਰ੍ਹਾਂ ਕੋਈ ਆਮ ਇਨਸਾਨ ਜਾਂਦਾ, ਉਹਨੂੰ ਕੋਈ ਖਤਰਾ ਤਾਂ ਨਹੀਂ ਉੱਥੇ ਜਾ ਕੇ, ਜਾਂ ਕੋਈ ਨੈਗੇਟਿਵ ਐਨਰਜੀ ਉਹਨੂੰ ਜਕੜ ਦੂਗੀ, ਜਾਂ ਕਿਤੇ ਭੂਤ ਪ੍ਰੇਤ ਨੂੰ ਜਕੜ ਦੂਗਾ?
ਹੂੰ ਹੂੰ ਵੀ ਮੌਤ ਹੀ ਸਾਹਮਣੇ ਖੜੀ ਆ, ਤੇ ਮੈਂ ਕਹਿੰਦਾ ਵੀ ਮੌਤ ਤੋਂ ਪਰੇ ਤਾਂ ਵੈਸੇ ਕੁਛ ਨਹੀਂ।
ਹੂੰ
ਤੇ ਜੇ ਇੱਕ ਮਾਂ ਕਾਮਾਖਿਆ ਦੇ ਮੰਦਰ ਜਾ ਕੇ, ਮਾਤਾ ਵੈਸ਼ਨੋ ਦੇਵੀ ਜੀ ਦੇ ਜਾਓ, ਆਪਣਾ ਜਵਾਲਾ ਜੀ ਜਾਓ, ਚਿੰਤਪੁਰਨੀ ਜਾਓ, ਮਾਂ ਬਗਲਾ ਮੁਖੀ ਜਾਓ, ਹਜ਼ੂਰ ਸਾਹਿਬ ਜਾਓ, ਅਨੰਦਪੁਰ ਸਾਹਿਬ ਜਾਓ, ਹੇਮਕੁੰਟ ਸਾਹਿਬ ਜਾਓ, ਕਿਤੇ ਵੀ ਜਾਓ, ਦਰਬਾਰ ਸਾਹਿਬ ਆਓ, ਘਰੋਂ ਸ਼ਰਧਾਲੂ ਬਣ ਕੇ ਆਓ।
ਹੂੰ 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 ਸ਼ਰਧਾਲੂ।
ਸਭ ਤੋਂ ਟੌਪ ਦਾ ਵਸ਼ੀਕਰਨ ਜੇ ਕੋਈ ਹੁੰਦਾ ਤੇ ਉਹ ਕਾਮਾਖਿਆ ਦਾ ਤੰਤਰ ਆ। ਬਗਲਾਮੁਖੀ ਮੰਦਰ ਤਕਰੀਬਨ ਸਾਰੇ ਜਾਂਦੇ ਆ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਕਿਤੇ ਨਾ ਕਿਤੇ ਜੁੜਦੀਆਂ ਕਿ ਜਿੰਨਾ ਆਪਣਾ ਇਨਸਾਨ, ਚਾਹੇ ਉਹ ਬਿਜ਼ਨਸ ਟਾਈਕੂਨ ਆ, ਚਾਹੇ ਵੱਡਾ ਪੋਲੀਟੀਸ਼ੀਅਨ ਆ, ਉਹ ਕਿਤੇ ਨਾ ਕਿਤੇ ਆਪਣੀ ਜਿੱਤ ਵਾਸਤੇ ਹੱਥ ਪੈਰ ਮਾਰਦਾ ਹੀ ਮਾਰਦਾ ਹੈ।
ਹੂੰ ਦੇਖ ਲਓ, ਸੋਚਣ ਵਾਲੀ ਗੱਲ ਹੈ ਕਿ ਅੱਜ ਵੀ ਉਹ ਸ਼ਕਤੀਆਂ ਮੌਜੂਦ ਨੇ। ਜੇ ਕਰਾਮਾਤ ਹੈਗੀ ਤੇ ਨਮਸਕਾਰ ਹੁੰਦਾ ਹੈ ਉੱਥੇ, ਨਹੀਂ ਤੇ ਕਈ ਲੋਕ ਕਹਿੰਦੇ ਕਿ ਕੋਈ ਰੱਬ ਨਹੀਂ ਹੈ, ਕੋਈ ਇੱਥੇ ਸ਼ਕਤੀ ਨਹੀਂ ਹੈ, ਹਨਾ। ਤੇ ਇਹ ਜਿਹੜੇ ਹਾਈ ਪ੍ਰੋਫਾਈਲ ਜਿਹੜੇ ਲੋਕ ਨੇ, ਨਤਮਸਤਕ ਹੁੰਦੇ ਨੇ ਜਾ ਕੇ ਮੰਦਰਾਂ ਤੇ, ਇਹੋ ਜਿਹੇ ਬੰਗਲਾ ਮੁਖੀ ਹੋ ਗਿਆ, ਕਾਮਾਖਿਆ ਦੇਵੀ, ਔਰ ਬੜਾ ਉਹਨਾਂ ਨੂੰ ਮੰਨਦੇ ਨੇ।
ਵੇਖੋ, ਸੱਚਾਈ ਹੈ ਨਾ ਇੱਕ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਹਨਾਂ ਸ਼ਕਤੀਆਂ ਦੀ ਬਦੌਲਤ ਹੀ ਜਿੱਦਾਂ ਸਨਾਤਨ ਮਤ ਦਾ ਡੰਕਾ ਜਿਹੜਾ ਉਹ ਦੁਨੀਆ 'ਚ ਵੱਜ ਰਿਹਾ।
ਹੂੰ ਵੱਜਦਾ ਵੱਜਦਾ।
ਜਿੱਦਾਂ ਆਪਾਂ ਪਹਿਲਾਂ
ਵਿਗਿਆਨ ਜਿੰਨਾ ਮਰਜ਼ੀ ਅੱਗੇ ਲੰਘ ਜਾਏ, ਪਰ ਇਹ ਭਗਵਾਨ ਦਾ ਅੰਤ ਨਹੀਂ ਲੈ ਸਕਦਾ।
ਉਹ ਅੰਦਰ ਨਹੀਂ ਲੈ ਸਕਦੇ, ਜਿੱਦਾਂ ਆਪਾਂ ਪਹਿਲਾਂ ਪੋਡਕਾਸਟ ਕੀਤਾ ਕਲੀਅਰ ਸ਼ਰੀਫ ਤੇ, ਹੁਣ ਕਲੀਅਰ ਸ਼ਰੀਫ ਦੀ ਤਾਕਤ ਦੇ ਅੱਗੇ ਪੂਰੀ ਦੁਨੀਆ ਨਤਮਸਤਕ ਹੈ।
ਹੂੰ ਨਾ
ਉਹਨਾਂ ਨੂੰ ਕਲੀਅਰ ਦਾ ਰਾਜਾ ਕਿਹਾ ਜਾਂਦਾ।
ਬੇਸ਼ੱਕ।
ਤੇ ਖਵਾਜਾ ਮੀਨੂਦੀਨ ਚਿਸ਼ਤੀ ਸਰਕਾਰ ਹੈ, ਉਹਨਾਂ ਨੂੰ ਅਜਮੇਰ ਦੇ ਰਾਜੇ ਕਿਹਾ ਜਾਂਦਾ ਹੈ ਨਾ।
ਵਾਹ।
ਨਿਜ਼ਾਮੁਦੀਨ ਔਲੀਆ ਦਿੱਲੀ ਵਾਲੀ ਸਰਕਾਰ ਨੂੰ ਦਿੱਲੀ ਦਾ ਰਾਜਾ ਕਿਹਾ ਜਾਂਦਾ। ਉਹ ਅਸਲ 'ਚ ਰਾਜੇ ਨੇ, ਭਾਵੇਂ ਸਰੀਰ ਰੂਪ ਦੇ ਵਿੱਚ ਪਰਦਾ ਕਰ ਗਏ ਆ, ਪਰ ਉਹ ਰਾਜੇ ਨੇ।
ਹੂੰ ਰਾਜੇ ਨੇ ਬੇਸ਼ੱਕ। ਹੂੰ
ਸੋ ਇਹ ਸ਼ਕਤੀਆਂ ਜਿਹੜੀਆਂ ਨੇ ਉਹ ਵਾਕਈ ਹੀ ਸਾਡੇ ਉੱਤੇ ਰਾਜ ਕਰਦੀਆਂ ਨੇ।
ਪਰਦਾ ਕਰਨ ਤੋਂ ਬਾਅਦ ਵੀ।
ਹਾਂ, ਹਰ ਵੇਲੇ ਉਹ ਰਹਿੰਦੀ ਦੁਨੀਆ ਤੱਕ, ਕਿਆਮਤ ਤੋਂ ਬਾਅਦ ਤੱਕ ਵੀ ਇਹਨਾਂ ਦਾ ਨਾਂ ਇਦਾਂ ਹੀ ਰਹੂਗਾ ਰਹਿੰਦੀ ਦੁਨੀਆ ਤੱਕ।
ਹੂੰ ਇਹ ਡਾਕਟਰ ਸਾਹਿਬ, ਇੱਕ ਗੱਲ ਬੜੇ ਤੁਹਾਨੂੰ ਮੈਂ ਜ਼ਰੂਰੀ ਪੁੱਛਣਾ ਚਾਹੁੰਦਾ ਕਿ ਕਾਮਾਖਿਆ ਦੇਵੀ ਮੰਦਰ ਦੁਨੀਆ ਨੂੰ ਸੁਨੇਹਾ ਕੀ ਦਿੰਦਾ ਹੈ, ਤੁਹਾਨੂੰ ਕੀ ਲੱਗਦਾ ਇਸ ਬਾਰੇ, ਤੁਹਾਡੇ ਕੀ ਵਿਚਾਰ ਨੇ?
ਹੂੰ ਹੂੰ ਦੇਖੋ, ਇੱਕ ਬੜਾ ਖੂਬਸੂਰਤ ਸਵਾਲ ਵੀ ਕਾਮਾਖਿਆ ਦੇਵੀ ਮੰਦਿਰ ਤੋਂ ਦੁਨੀਆ ਨੂੰ ਸੁਨੇਹਾ ਕੀ ਜਾ ਰਿਹਾ।
ਸੁਣਾਓ।
ਹੁਣ ਆਪਾਂ ਇਹ ਦੱਸ ਦਿੱਤਾ ਵੀ ਉੱਥੇ ਜੋਨੀ ਦੀ ਪੂਜਾ ਹੁੰਦੀ ਹੈਨਾ।
ਕਈ ਲੋਕ ਕਮੈਂਟ ਕਰਕੇ ਵੀ ਇਹੋ ਜਿਹੇ ਲੋਕ ਵੀ ਹੁੰਦੇ ਕਿ ਇਹਨਾਂ ਦੀ ਮਾਨਸਿਕਤਾ ਇਹੋ ਜਿਹੀ ਹੁੰਦੀ ਹੈ, ਇਹੋ ਜਿਹੇ ਲਫ਼ਜ਼ ਸੁਣ ਕੇ ਹੀ ਹੱਸਣ ਲੱਗ ਪੈਂਦੇ ਜਾਂ ਮਾੜੇ ਕਮੈਂਟ ਕਰਦੇ ਨੇ। ਇਸ ਲਈ ਮੈਂ ਤੁਹਾਨੂੰ ਇਹ ਸਵਾਲ
ਦੇਖੋ, ਲੈਕ ਆਫ ਜਿਹੜੀ ਨੌਲੇਜ ਹੈ ਨਾ, ਉਹ ਹਮੇਸ਼ਾ ਡੇਂਜਰਸ ਹੈ ਸਾਡੇ ਦਿਮਾਗ ਦੇ ਲਈ, ਸਾਡੀ ਸਭਿਅਤਾ ਦੇ ਲਈ, ਸਾਡੀ ਸੁਸਾਇਟੀ ਦੇ ਲਈ।
ਯੈਸ।
ਹੁਣ ਜੋਨੀ ਦਾ ਨਾਂ ਸੁਣ ਕੇ ਪਹਿਲਾਂ ਸਾਡੇ ਚਿਹਰੇ ਤੇ ਹਾਸਾ ਜਿਹਾ ਆਉਂਦਾ ਵੀ ਸਾਇੰਸ ਦੇ ਯੁੱਗ ਦੇ ਵਿੱਚ ਕਿਹੜੀਆਂ ਬੇਵਕੂਫਾਂ ਵਾਲੀਆਂ ਗੱਲਾਂ ਕਰਨ ਬੈਠੇ, ਠੀਕ ਹੈ ਨਾ।
ਹੂੰ ਗੱਲਾਂ ਕਰ ਉਹੀ ਨਾ।
ਤੇ ਅਸਲ ਦੇ ਵਿੱਚ ਯੋਨੀ ਦੀ ਪੂਜਾ ਕਾਮਾਖਿਆ ਦੇਵੀ ਮੰਦਰ ਦੇ ਵਿੱਚ ਹੁੰਦੀ ਹੈ, ਤੇ ਉਥੋਂ ਮੈਸੇਜ ਕੀ ਜਾ ਰਿਹਾ ਹੈਨਾ?
ਹੂੰ ਹੂੰ
ਹੁਣ ਅਸੀਂ ਵੀ ਪੋਡਕਾਸਟ ਕਰਕੇ ਇੱਥੇ ਛੱਡ ਦਈਏ, ਤੁਸੀਂ ਸਵਾਲ ਇਹ ਪੁੱਛੋ ਨਾ ਤੇ ਮੈਂ ਜਵਾਬ ਦਵਾਂ ਨਾ, ਤੇ ਦੁਨੀਆ ਤੱਕ ਅਸਲੀ ਮੈਸੇਜ ਜਾਵੇ ਨਾ।
ਹੂੰ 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 ਨਹੀਂ ਯਾਰ। ਹੂੰ
ਇਹ ਕੋਈ ਔਰਤ ਨੂੰ ਮੁਹਾਵਰੀ ਆਉਣੀ ਕੋਈ ਹਾਸੇ ਦਾ ਜਾਂ ਮਜ਼ਾਕ ਦਾ ਜਾਂ ਕੋਈ ਉਹਦੇ ਗੰਦੀ ਹੋਣ ਦਾ ਵਿਸ਼ਾ ਨਹੀਂ।
ਹੂੰ ਵਿਸ਼ਾ।
ਕਾਮਾਖਿਆ ਦੇਵੀ ਕੀ ਮੰਦਰ ਮੈਸੇਜ ਦੇ ਰਿਹਾ ਵੀ ਔਰਤ ਨੂੰ ਮੁਹਾਵਰੀ ਆਉਣੀ ਦੁਨੀਆ ਦੀ ਸਿਰਜਣਾ ਦਾ ਪ੍ਰਤੀਕ ਆ, ਦੁਨੀਆ ਦੇ ਜਨਮ ਦਾ ਪ੍ਰਤੀਕ ਆ।
ਹੂੰ ਪ੍ਰਤੀਕ ਹੈ, ਬੇਸ਼ੱਕ। ਹੂੰ ਹੂੰ
ਦੁਨੀਆ ਦਾ ਸਾਈਕਲ ਜਿਹੜਾ ਚੱਲਦਾ ਆ ਉਹ ਔਰਤ ਦੀ ਮੁਹਾਵਰੀ ਤੋਂ ਚੱਲਦਾ।
ਚੱਲਦਾ।
ਉਹ ਬੇਵਕੂਫ ਲੋਕ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਔਰਤ ਨੂੰ ਗੰਦੀ ਸਮਝਦੇ ਆ, ਔਰਤ ਨੂੰ ਭ੍ਰਿਸ਼ਟੀ ਹੋਈ ਸਮਝਦੇ ਆ, ਜੇ ਮੁਹਾਵਰੀ ਆਵੇ ਹੀ ਨਾ ਤੇ ਦੁਨੀਆ ਦਾ ਸਾਈਕਲ ਅੱਗੇ ਚੱਲੇ ਹੀ ਨਾ।
ਹੂੰ ਹੂੰ ਚਲੇ।
ਸੋ ਮੰਦਰ ਦੀ ਸਥਾਪਨਾ, ਮੰਦਰ ਦਾ ਹੋਣਾ, ਔਰਤ ਉੱਥੇ ਆਪਣਾ ਮੁਹਾਵਰੀ ਆਉਣਾ ਇਸ ਗੱਲ ਦਾ ਸਬੂਤ ਆ, ਇਸ ਦੁਨੀਆ ਨੂੰ ਸੁਨੇਹਾ ਦਿੰਦਾ ਆ ਵੀ ਇਹ ਦੁਨੀਆ ਵਾਲਿਓ, ਜਦੋਂ ਔਰਤ ਨੂੰ ਮੁਹਾਵਰੀ ਆਉਂਦੀ ਆ ਉਸ ਵੇਲੇ ਉਹਨਾਂ ਦਿਨਾਂ ਦੇ ਵਿੱਚ ਔਰਤ ਨੂੰ ਗੰਦੀ ਹੋਣ ਦੀ ਬਜਾਏ, ਔਰਤ ਨੂੰ ਭ੍ਰਿਸ਼ਟੀ ਹੋਣ ਦੀ ਬਜਾਏ, ਔਰਤ ਨੂੰ ਮਜ਼ਾਕ ਦਾ ਪਾਤਰ ਬਣਾਉਣ ਦੀ ਬਜਾਏ ਔਰਤ ਸਤਿਕਾਰ ਦੀ ਪਾਤਰ ਹੈ।
ਹੂੰ ਹੂੰ ਸਤਿਕਾਰ ਦਾ।
ਉਹਨਾਂ ਦਿਨਾਂ ਦੇ ਵਿੱਚ ਔਰਤ ਨੂੰ ਜ਼ਿਆਦਾ ਪਿਆਰ, ਜ਼ਿਆਦਾ ਤਵੱਜੋ, ਜ਼ਿਆਦਾ ਸਤਿਕਾਰ ਦੀ ਲੋੜ ਆ।
ਦੇ
ਜਾ ਕੇ ਸਾਡਾ ਸਮਾਜ ਇਹਨਾਂ ਗੱਲਾਂ ਤੇ ਗੱਲ ਕਰਨ ਲੱਗਿਆਂ ਵੀ ਅੱਖਾਂ ਮੀਟ ਲੈਂਦਾ ਆ ਵੀ ਮੁਹਾਵਰੀ ਦਾ ਜਨਮ ਉਸੇ ਚੀਜ਼ ਤੋਂ ਉਹਨੂੰ ਆਪਾਂ ਗਲਤ ਮੰਨਦੇ ਆ, ਉਹਨੂੰ ਗਲਤ ਕਹਿੰਦੇ।
ਮੀਟ ਲੈਂਦਾ। ਜਿੱਥੋਂ ਰਿਸ਼ੀਆਂ ਮੁਨੀਆਂ ਨੇ ਜਨਮ ਲਿਆ ਉਸ ਚੀਜ਼ ਨੂੰ ਗਲਤ ਮੰਨਦੇ ਲੋਕ।
ਕਿਉਂ ਗਲਤ ਕਹਿੰਦੇ ਆ? ਕਿਉਂਕਿ ਸਾਡੀ ਸੋਚ 'ਚ ਗੰਦ ਆ, ਸੋਚ ਗੰਦ ਆ, ਸੋਚ ਗਲਤ ਆ।
ਸੋਚ ਗਲਤ।
ਜਦੋਂ ਸੋਚ ਨੂੰ ਸਵਾਰਾਂਗੇ, ਜਾਣਾਂਗੇ, ਜਿੱਦਾਂ ਹੁਣ ਮੈਂ ਗੱਲ ਕੀਤੀ, ਜੇ ਮੇਰੀ ਗੱਲ ਨੂੰ ਤੁਸੀਂ ਮਜ਼ਾਕ ਵਾਲੀ ਸਾਈਡ ਤੋਂ ਸੁਣ ਕੇ ਇਸ ਪਰਸੈਪਟ ਇਸ ਸਿਨੈਰੀਓ ਦੇ ਵਿੱਚ ਇਹਨੂੰ ਫਰੇਮ ਨੂੰ ਰੱਖੋ ਵੀ ਯਾਰ ਜੇ ਉੱਥੇ ਔਰਤ ਦੀ ਜੋਨੀ ਦੀ ਪੂਜਾ ਕੀਤੀ ਜਾਂਦੀ ਆ ਤਾਂ ਉੱਥੋਂ ਮੈਸੇਜ ਪੂਰੇ ਵਰਲਡ ਨੂੰ, ਪੂਰੀ ਦੁਨੀਆ ਨੂੰ ਜਾ ਰਿਹਾ ਵੀ ਔਰਤ ਪੂਜਣ ਯੋਗ ਆ, ਔਰਤ ਸਤਿਕਾਰ ਦੇ ਯੋਗ ਆ।
ਹੂੰ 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 ਹੂੰ
ਖਾਸ ਕਰਕੇ ਉਹਨਾਂ ਦਿਨਾਂ 'ਚ ਜ਼ਿਆਦਾ ਤਵੱਜੋ, ਜ਼ਿਆਦਾ ਸਤਿਕਾਰ, ਜ਼ਿਆਦਾ ਪਿਆਰ ਦੀ ਹੱਕਦਾਰ ਆ ਜਦੋਂ ਉਹਨੂੰ ਮੁਹਾਵਰੀ ਆਉਂਦੀ ਆ।
ਹੱਕਦਾਰ ਆਉਂਦੀ ਹੈ। ਬੇਸ਼ੱਕ, ਬੇਸ਼ੱਕ, ਬੇਸ਼ੱਕ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਤੰਤਰ ਮੰਤਰ ਵਿੱਦਿਆ ਦੀ, ਹਨਾ, ਕਿ ਉੱਥੇ ਯੂਨੀਵਰਸਿਟੀ ਲਾ ਲਓ ਕਿ ਗੜ੍ਹ ਹੈ ਕਿ ਤੰਤਰ ਮੰਤਰ ਦਾ, ਤੇ ਲੋਕੀ ਫੇਰ ਉੱਥੇ ਮਸਲੇ ਹੱਲ ਹੋ ਜਾਂਦੇ ਲੋਕਾਂ ਦੇ, ਕਈ ਲੋਕ ਡਰਦੇ ਵੀ ਹੋਣਗੇ।
ਹੂੰ ਹੂੰ
ਇਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹਦੀ ਸਿਖਰ ਲੱਥ ਚੁੱਕੀ ਹੈ, ਤੁਸੀਂ ਵੀ ਜਾਣਦੇ ਹੋ ਇਹਨਾਂ ਗੱਲਾਂ ਨੂੰ ਵੀ ਜਦੋਂ ਕਿਸੇ ਤੇ ਵਾਪਰਦੀ ਆ ਤੇ ਉਦੋਂ ਕੀ ਭਾਤ ਹੁੰਦੀ ਹੈ।
ਹੂੰ ਹੂੰ ਬੇਸ਼ੱਕ।
ਜਦੋਂ ਇਹਨਾਂ ਚੀਜ਼ਾਂ ਨਾਲ ਦੋ ਚਾਰ ਹੋਣਾ ਪੈਂਦਾ ਵਾ ਤੇ ਇਨਸਾਨ ਤੇ ਵੈਸੇ ਵੀ ਕਈ ਵਾਰੀ ਮਰਿਆ ਹੀ ਹੁੰਦਾ, ਜੋ ਸਾਡੀ ਸੋਚ ਆ, ਜੋ ਆਪਾਂ ਰੋਜ਼ ਵੇਖਦੇ ਹਾਂ ਅੱਖਾਂ ਦੇ ਨਾਲ।
ਮਰਿਆ। ਹੂੰ ਹੂੰ
ਤੇ ਮੈਂ ਫਿਰ ਸੋਚਦਾ ਵੀ ਅਖੀਰ ਜਦੋਂ ਪਤਾ ਲੱਗ ਗਿਆ ਵੀ ਮਰਨਾ ਤਾਂ ਹੈ ਹੀ ਆ, ਹੈਨਾ, ਤੇ ਫਿਰ ਜੇ ਬਿਲਕੁਲ ਅੱਤ ਹੋ ਚੁੱਕਾ ਆ, ਕਈ ਕੇਸ ਇਹੋ ਜਿਹੇ ਆਉਂਦੇ ਜਿੱਥੇ ਅੱਤ ਹੋ ਚੁੱਕੀ ਹੁੰਦੀ ਆ, ਜਿੱਥੇ ਕੋਈ ਰਾਹ ਨਹੀਂ ਦਿਸਦਾ ਵੀ ਮੌਤ ਹੀ ਸਾਹਮਣੇ ਖੜੀ ਆ, ਤੇ ਫਿਰ ਮੈਂ ਕਹਿੰਦਾ ਵੀ ਮੌਤ ਤੋਂ ਪਰੇ ਤਾਂ ਵੈਸੇ ਕੁਛ ਨਹੀਂ।
ਹੂੰ ਬੇਸ਼ੱਕ। ਹੂੰ
ਤੇ ਜੇ ਇੱਕ ਮਾਂ ਕਾਮਾਖਿਆ ਦੇ ਮੰਦਰ ਜਾ ਕੇ ਉਹਦੇ ਅੱਗੇ ਦੁਆ ਬੇਨਤੀ ਕੀਤੀ ਜਾਵੇ ਕਿ ਮਾਂ ਤੇਰੇ 64 ਜੋਗਣੀਆਂ ਇੱਥੇ, 10 ਮਹਾਂ ਵਿੱਦਿਆ ਇੱਥੇ, 51 ਸ਼ਕਤੀ ਪੀਠਾਂ ਦੀ ਵਿੱਦਿਆ ਇੱਥੇ, ਤੇ ਜੇ ਤੂੰ ਆਪਣੀ ਕਲਾ ਵਰਤਾ ਕੇ ਸਾਨੂੰ ਜ਼ਿੰਦਗੀ ਦੇ ਦੇਵੇਂ, ਤੇ ਮੇਰੇ ਹਿਸਾਬ ਦੇ ਨਾਲ ਮਾਤਾ ਅੱਗੇ ਜਾ ਕੇ ਅਰਜ਼ੀ ਲਾਉਣ 'ਚ ਕੋਈ ਗੁਨਾਹ ਨਹੀਂ, ਕਿਉਂਕਿ ਤੰਤਰ ਦੀ ਯੂਨੀਵਰਸਿਟੀ ਆ ਤੇ ਹਰ ਤਰ੍ਹਾਂ ਦਾ ਤਾਂਤਰਿਕ ਉੱਥੇ ਬੈਠਾ।
ਹੂੰ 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 ਵਾਹ ਵਾਹ ਜੀ ਵਾਹ। ਹੂੰ ਬੇਸ਼ੱਕ।
ਹੈਨਾ? ਤੇ ਜੇ ਆਪਾਂ ਉੱਥੇ ਜਾ ਕੇ ਲੱਭਣ ਦੀ ਕੋਸ਼ਿਸ਼ ਕਰੀਏ, ਕੋਈ ਸਾਨੂੰ ਸਾਧਕ ਮਿਲ ਜਾਵੇ, ਕੋਈ ਅਘੋਰੀ, ਕੋਈ ਤਾਂਤਰਿਕ, ਕੋਈ ਰੱਬ ਨਾਲ ਜੁੜਿਆ ਸ਼ਾਇਦ ਮਿਲ ਹੀ ਜਾਵੇ।
ਹੂੰ। ਹੂੰ। ਹੂੰ।
ਉੱਥੇ ਜਾ ਕੇ ਲੱਭਣ ਦੇ ਵਿੱਚ ਕੋਈ ਹਰਜ ਨਹੀਂ। ਉਹ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਸਿਰ ਤੋਂ ਟੱਪ ਚੁੱਕਿਆ ਪਾਣੀ, ਅੰਤ ਸਾਹਮਣੇ ਨਜ਼ਰ ਆ ਰਿਹਾ, ਜਿਨ੍ਹਾਂ ਦੇ ਘਰਾਂ 'ਚ ਸ਼ਰੇਆਮ ਚੀਜ਼ਾਂ ਡਿੱਗਦੀਆਂ ਵਾ, ਸ਼ਰੇਆਮ ਰੋਜ਼ ਵਰਤਾਰੇ ਵਾਪਰਦੇ ਆ।
ਹੂੰ। ਨਾ। ਹੂੰ। ਬੇਸ਼ੱਕ। ਹੂੰ।
ਉਹਨਾਂ ਨੂੰ ਕੇਸ ਮੇਰੇ ਕੋਲ ਜਦੋਂ ਆਉਂਦੇ ਆ ਤਾਂ ਮਤਲਬ ਸਾਡੇ ਸੁਣ ਕੇ ਲੋਕ ਕੰਡੇ ਖੜੇ ਹੁੰਦੇ ਆ।
ਹੂੰ।
ਤੇ ਜਦੋਂ ਹੱਲ ਨਹੀਂ ਕੋਈ ਲੱਭ ਰਿਹਾ ਤਾਂ ਫਿਰ ਮੇਰੇ ਹਿਸਾਬ ਦੇ ਨਾਲ ਜਾਣ ਵਿੱਚ ਕੋਈ ਹਰਜ ਨਹੀਂ, ਕਿਉਂਕਿ ਜ਼ਿੰਦਗੀ ਦੀ ਜੰਗ ਤੇ ਵੈਸੇ ਵੀ ਹਾਰੇ।
ਨਹੀਂ, ਬੇਸ਼ੱਕ।
ਤੇ ਜੇ ਉੱਥੇ ਜਾ ਕੇ ਇੱਕ ਵਾਰੀ ਮਾਂ ਕਾਮਾਖਿਆ ਦੇ ਚਰਨਾਂ 'ਚ ਬੇਨਤੀ ਕਰਕੇ, ਦਿਲੋਂ ਕਰਕੇ ਕਿ ਮਾਂ ਸਾਨੂੰ ਕੱਢ ਚਿੱਕੜ ਚੋਂ, ਸਾਨੂੰ ਜ਼ਿੰਦਗੀ ਚਾਹੀਦੀ ਆ, ਅਸੀਂ ਜ਼ਿੰਦਗੀ ਜੀਣਾ ਚਾਹੁੰਦੇ ਆ, ਤੇ ਮੇਰੇ ਹਿਸਾਬ ਦੇ ਨਾਲ ਜਾ ਕੇ ਗੱਲ ਕਰਨ 'ਚ ਕੋਈ ਗੁਨਾਹ ਨਹੀਂ।
ਹੂੰ। ਹੂੰ। ਹੂੰ।
ਹੋ ਸਕਦਾ ਮਾਂ ਕਾਮਾਖਿਆ ਮਿਹਰ ਕਰੇ, ਤੁਹਾਨੂੰ ਉੱਥੋਂ ਕੋਈ ਰਾਹ ਦੇ ਹੀ ਦੇਵੇ, ਤੁਹਾਡਾ ਹੱਲ ਹੋ ਹੀ ਜਾਵੇ।
ਹੂੰ। ਵਾਹ ਜੀ ਵਾਹ। ਹਾਂ, ਜ਼ਰੂਰ ਹੋਏਗਾ ਜੀ, ਜ਼ਰੂਰ ਜ਼ਰੂਰ, ਯਕੀਨ ਹੋਣਾ ਚਾਹੀਦਾ।
ਜ਼ਰੂਰ। ਯਕੀਨ ਹੋਣਾ ਚਾਹੀਦਾ।
ਮਾਂ ਹੈ ਵੈਸੇ ਉਹ ਤਾਂ ਜਗ ਜਨਨੀ ਮਾਂ ਹੈ।
ਬਿਲਕੁਲ ਬਿਲਕੁਲ।
ਆਪਣੀ ਮਾਂ ਨੂੰ ਕਹਿ ਦਈਏ ਕੋਈ ਗੱਲ ਤੇ ਉਹ ਉਸ ਨੂੰ ਪੂਰੀ ਕਰਨ ਵਾਸਤੇ ਆਪਣੀ ਜਿੰਦ ਜਾਨ ਲਾ ਦਿੰਦੀ। ਉਹ ਤੇ ਮਾਂ ਕਾਮਾਖਿਆ ਦੇਵੀ ਆ, ਜਗ ਜਨਨੀ ਆ।
ਫਿਰ ਮਾਂ ਕਾਮਾਖਿਆ।
ਬੇਸ਼ੱਕ।
ਸੋ ਇਸ ਵਾਸਤੇ ਮੇਰੇ ਹਿਸਾਬ ਦੇ ਨਾਲ ਜਾਣ 'ਚ ਕੋਈ ਹਰਜ ਨਹੀਂ, ਅਜਮਾ ਲੈਣਾ ਚਾਹੀਦਾ, ਜਾਣਾ ਚਾਹੀਦਾ ਜੇ ਬਿਲਕੁਲ ਤੁਹਾਡੀ ਬੱਸ ਹੋ ਚੁੱਕੀ ਹੈ ਤਾਂ।
ਕੋਈ ਹਰਜ ਕੋਈ ਹਰਜ ਨਹੀਂ। ਹੂੰ। ਹੂੰ, ਬੇਸ਼ੱਕ। ਬਸ ਜਿਸ ਤਰ੍ਹਾਂ ਉੱਥੇ ਨੈਗੇਟਿਵ ਸ਼ਕਤੀਆਂ ਵੀ ਹੁੰਦੀਆਂ ਨੇ ਜਦੋਂ ਤੰਤਰ ਵਿੱਦਿਆ ਚੱਲਦੀ ਆ, ਤੁਹਾਨੂੰ ਪਤਾ ਵੀ ਫਿਰ ਤੇ ਆਟੋਮੈਟਿਕਲੀ ਇਹਨਾਂ ਦਾ ਆਉਣਾ ਵੀ ਬਣਦਾ ਉਸ ਤਰ੍ਹਾਂ ਪਹਿਰੇ।
ਹੂੰ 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 ਹੂੰ
ਤੇ ਜਿਸ ਤਰ੍ਹਾਂ ਕੋਈ ਆਮ ਇਨਸਾਨ ਜਾਂਦਾ, ਉਹਨੂੰ ਕੋਈ ਖਤਰਾ ਤਾਂ ਨਹੀਂ ਉੱਥੇ ਜਾ ਕੇ, ਜਾਂ ਕੋਈ ਨੈਗੇਟਿਵ ਐਨਰਜੀ ਉਹਨੂੰ ਜਕੜ ਦੂਗੀ ਜਾਂ ਕਿਤੇ ਭੂਤ ਪ੍ਰੇਤ ਕੋਈ ਜਕੜ ਦੂਗਾ, ਉਹਨੂੰ ਕੋਈ ਡਰ ਤਾਂ ਨਹੀਂ ਹੈ ਇਸ ਚੀਜ਼ ਦਾ?
ਹੂੰ। ਬਹੁਤ ਸੋਹਣਾ ਸਵਾਲ ਹੈ ਵੀ ਇੱਕ ਨਾਰਮਲ ਇਨਸਾਨ ਜਾ ਰਿਹਾ ਜਿਹਨੂੰ ਕੋਈ ਪ੍ਰੋਬਲਮ ਨਹੀਂ ਹੈ, ਬਟ ਉਹ ਸਿਰਫ ਮਾਂ ਕਾਮਾਖਿਆ ਦੇ ਦਰਸ਼ਨ ਹੀ ਕਰਨਾ ਚਾਹੁੰਦਾ।
ਹੂੰ। ਦਰਸ਼ਨ।
ਜਿੱਦਾਂ ਆਪਾਂ ਹੁਣ ਇੱਥੇ ਇੰਨੀ ਕੁਛ ਗੱਲ ਦੱਸੀ ਸਾਰੀ, ਪੁਰਾਤਨ ਇਤਿਹਾਸ ਤੋਂ ਲੈ ਕੇ ਆਪਾਂ ਸਾਰਾ ਨਰਕਾਸੁਰ ਤੱਕ ਅੱਗੇ ਤੱਕ ਆ ਗਏ ਹੈ ਨਾ, ਮੈਗਦੂਤ ਪਾਰ ਤੱਕ ਆ ਗਏ।
ਹੂੰ। ਹੂੰ।
ਹੁਣ ਸਾਡੀ ਗੱਲ ਨੂੰ ਸੁਣ ਕੇ ਕਿਸੇ ਦੇ ਅੰਦਰ ਕਿਉਰਿਓਸਿਟੀ ਜਾਗ ਪਵੇ, ਯਾਰ ਮੈਂ ਦਰਸ਼ਨ ਤੇ ਕਰਕੇ ਆਵਾਂ।
ਹੂੰ।
ਹੁਣ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਤੁਸੀਂ ਦਰਸ਼ਨ ਕਰਨ ਜਾਂਦੇ ਹੋ, ਉਸ ਵੇਲੇ ਉਹ ਜਿੰਨੀਆਂ ਵੀ ਚੀਜ਼ਾਂ ਸਾਰੀਆਂ ਉਹ ਮਾਂ ਕਾਮਾਖਿਆ ਦੇ ਪਹਿਰੇ ਥੱਲੇ ਚੱਲ ਰਹੀਆਂ।
ਹੂੰ। ਹੂੰ। ਵਾਹ ਵਾਹ ਜੀ।
ਉਹ ਜੇ ਤੁਸੀਂ ਦਰਸ਼ਨ ਕਰਨ ਜਾਓਗੇ ਤਾਂ ਤੁਹਾਨੂੰ ਉੱਥੇ ਕੋਈ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ, ਪਰ ਜੇ ਤੁਸੀਂ ਕੋਈ ਵੱਖਰਾ ਪੰਗਾ ਨਾ ਲਓਗੇ ਫਿਰ।
ਹੂੰ। ਹੂੰ, ਆਪਣੀ ਮਰਜ਼ੀ ਨਾਲ।
ਹਾਂ, ਦਰਸ਼ਨ ਕਰਨ ਜਾਣਾ, ਦਰਸ਼ਨ ਕਰਕੇ ਆ ਜਾਓ, ਪਰ ਜੇ ਤੁਸੀਂ ਉੱਥੇ ਕੋਈ ਮਜ਼ਾਕ ਦੇ ਲਹਿਜੇ 'ਚ ਗੱਲ ਕਰੋਗੇ, ਕੁਛ ਆਪਣੇ ਤਰੀਕੇ ਦੇ ਨਾਲ ਉਹਨੂੰ ਆਪਣੇ ਪਰਸਪੈਕਟਿਵ ਦੇ ਵਿੱਚ ਸੋਚੋਗੇ ਵੀ ਯਾਰ ਆਹ ਕੀ ਪੂਜੀ ਜਾਂਦੇ ਆ, ਜਾਂ ਕਿ ਸਾਧੂ ਜਾਂ ਅਘੋਰੀ ਜਾਂ ਤਾਂਤਰਿਕ ਨਾਲ ਕੋਈ ਆਪਣਾ ਜਿੱਦਾਂ ਲੋਕਾਂ ਦੀ ਆਦਤ ਹੁੰਦੀ ਆ ਵੀ ਜੇ ਜਾਣਾ ਵਾ ਤੇ ਫਿਰ ਦਰਸ਼ਨ ਕਰਨ ਜਾਣਾ, ਫਿਰ ਉਹਨੂੰ ਟੂਰਿਸਟ ਪਲੇਸ ਮੰਨ ਕੇ ਨਹੀਂ ਜਾਣਾ, ਫਿਰ ਸ਼ਰਧਾ ਤੇ ਭਾਵਨਾ ਨਾਲ ਜਾਓ।
ਹੂੰ। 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 ਸ਼ਰਧਾ ਵਾ।
ਕਿਸੇ ਵੀ ਸਥਾਨ ਤੇ ਤੁਸੀਂ ਜਾਂਦੇ ਹੋ, ਧਾਰਮਿਕ ਸਥਾਨ ਤੇ ਕਿਤੇ ਵੀ ਜਾਂਦੇ ਹੋ, ਮੇਰੀ ਇਹ ਗੱਲ ਸੁਣ ਲਓ, ਮਾਤਾ ਵੈਸ਼ਨੋ ਦੇਵੀ ਜੀ ਦੇ ਜਾਓ, ਆਪਣਾ ਜਵਾਲਾ ਜੀ ਜਾਓ, ਚਿੰਤਪੁਰਨੀ ਜਾਓ, ਮਾਂ ਬਗਲਾ ਮੁਖੀ ਜਾਓ, ਹਜ਼ੂਰ ਸਾਹਿਬ ਜਾਓ, ਅਨੰਦਪੁਰ ਸਾਹਿਬ ਜਾਓ, ਹੇਮਕੁੰਟ ਸਾਹਿਬ ਜਾਓ, ਕਿਤੇ ਵੀ ਜਾਓ, ਦਰਬਾਰ ਸਾਹਿਬ ਆਓ, ਘਰੋਂ ਸ਼ਰਧਾਲੂ ਬਣ ਕੇ ਆਓ, ਅੰਦਰ ਸ਼ਰਧਾ ਦਾ ਬੀਜ ਬੀਜ ਕੇ ਆਓ।
ਹੂੰ। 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 ਸ਼ਰਧਾਲੂ ਮੰਗਤੇ ਬਣ। ਹੂੰ।
ਇਹ ਨਾ ਕਰੋ ਵੀ ਅਸੀਂ ਘੁੰਮਣ ਫਿਰਨ ਚੱਲੇ ਆ, ਹੈਨਾ। ਇਹ ਇਕੱਲੀ ਕਾਮਾਖਿਆ ਦੇਵੀ ਨਹੀਂ, ਕਿਤੇ ਵੀ ਤੁਸੀਂ ਜਦੋਂ ਵੀ ਘੁੰਮਣ ਫਿਰਨ ਜਾਓਗੇ ਤੇ ਉਹ ਨਾ ਗੱਲ ਬਣ ਜੇ ਵੀ ਤੀਰਥ ਨਾਵਣ ਜਾਓ, ਤੀਰਥ ਨਾਮ ਹੈ।
ਹੂੰ। ਹੂੰ।
ਜੇ ਤੀਰਥ ਤੇ ਜਾਣਾ ਵਾ ਤੇ ਤੀਰਥ ਨੂੰ ਉੱਥੇ ਨਾਮ ਨੂੰ ਆਧਾਰ ਬਣਾ ਕੇ, ਸ਼ਬਦ ਨੂੰ ਆਧਾਰ ਬਣਾ ਕੇ ਜਾਓ।
ਕਈ ਮੇਰੇ ਭਰਾ ਤਾਂ ਮੈਂ ਦੇਖੇ ਧਰਮ ਸਥਾਨਾਂ ਤੇ ਜਾਂਦੇ ਤਮਾਸ਼ਬੀਨੀ ਕਰਦੇ ਹਨ।
ਹਾਂ ਹਾਂ,
ਜ਼ਿਆਦਾਤਰ ਮੈਂ ਸਿੱਧੇ ਲਫ਼ਜ਼ਾਂ 'ਚ ਕਹੂੰਗਾ ਆਸ਼ਕੀ ਵਾਲੀ ਬਣੇ।
ਨਹੀਂ, ਉਹ ਗੁਰਬਾਣੀ ਕਹਿੰਦੀ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਨਤਸੀ ਨਾਥਿਆ ਤੇ ਦੋਏ ਕੋਈ ਚੜੀਏ ਹੋਰ।
ਹੂੰ। ਹਾਂ। ਹੂੰ। ਹੂੰ। ਹੂੰ।
ਵੀ ਗਏ ਤੀਰਥ ਤੇ ਆ ਤੇ ਗੱਲ ਸਾਨੂੰ ਥੋੜ੍ਹੀਆਂ ਸ਼ੈਤਾਨੀਆਂ ਪਈਆਂ, ਉੱਥੇ ਆਪਾਂ ਆਪਣਾ ਪਾਪ ਲਾਹੁਣ ਦੀ ਬਜਾਏ ਕਈ ਗੁਣਾ ਪਾਪਾਂ ਦੀ ਪੰਡ ਸਿਰ ਤੇ ਨਾਲ ਲੈ ਕੇ ਆਉਂਦੇ ਆ।
ਹੂੰ। ਚੱਕ ਬੇਸ਼ੱਕ।
ਇਸ ਕਰਕੇ ਜਿਹੜੇ ਵੀ ਤੀਰਥ ਸਥਾਨ ਤੇ ਜਾਓ, ਪੂਰੇ ਸਤਿਕਾਰ, ਭਾਵਨਾ, ਅਦਬ ਦੇ ਨਾਲ ਜਾਓ।
ਹੂੰ। ਆਪਣੀ ਅੱਖ ਪਾਕ ਕਰੋ।
ਹਾਂ, ਤੇ ਜੇ ਘੁੰਮਣ ਫਿਰਨ ਦਾ ਬਹੁਤਾ ਸ਼ੌਂਕ ਹੈ ਤੇ ਫਿਰ ਘੁੰਮਣ ਫਿਰਨ ਨੂੰ ਬੜੀਆਂ ਥਾਵਾਂ ਬਣੀਆਂ, ਫਿਰ ਜਿੱਥੇ ਮਰਜ਼ੀ ਜਾਓ, ਸ਼੍ਰੀਨਗਰ ਚਲੇ ਜਾਓ, ਹਿਮਾਚਲ ਚਲੇ ਜਾਓ, ਅਸਾਮ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਗੋਆ ਚਲੇ ਜਾਓ।
ਹੂੰ। ਪਲੇਸ। ਹੂੰ। ਹੂੰ। ਹੂੰ।
ਜਦੋਂ ਘੁੰਮਣ ਜਾਣਾ ਫਿਰ ਘੁੰਮਣ ਜਾਣਾ, ਤੇ ਤੀਰਥ ਤੇ ਜਾਣਾ ਫਿਰ ਤੀਰਥ ਤੇ ਜਾਣਾ।
ਹੂੰ। ਫਿਰ ਰੱਬ ਘਰ ਜਾਣਾ, ਫਿਰ ਉਹਦੇ ਮੰਗਤੇ ਬਣ ਕੇ ਜਾਓ।
ਹਾਂ, ਉਸ ਤਰੀਕੇ ਨਾਲ ਚੱਲੋ ਵੀ ਰੱਬ ਵੀ ਤੁਹਾਡੇ ਤੇ ਖੁਸ਼ ਹੋਵੇ।
ਬੇਸ਼ੱਕ। ਖੁਸ਼।
ਮੇਰਾ ਤਾਂ ਇਹ ਕਹਿਣਾ ਵਾ,
ਹੂੰ। ਬੇਸ਼ੱਕ।
ਆਪਣੀ ਤਾਂ ਸੋਚ ਇਹ ਕਹਿੰਦੀ ਹੈ।
ਨਿਉ ਕੇ ਜਾਓ।
ਹਾਂ, ਅੰਦਰੋਂ ਜਾਓ, ਦਿਲੋਂ ਜਾਓ, ਸੈਰ ਸਪਾਟੇ ਨੂੰ ਨਾ ਜਾਓ, ਉੱਥੇ ਜਾ ਕੇ ਪੁੱਠੇ ਸਿੱਧੇ ਕੰਮ ਨਾ ਕਰੋ।
ਹੂੰ। ਹੂੰ। ਜ਼ਿਆਦਾਤਰ ਦੇਖਿਆ ਕਈ ਲੋਕ ਫਸੇ ਇਸੇ ਕਰਕੇ, ਜਦੋਂ ਇਹੋ ਜਿਹੀਆਂ ਜਗ੍ਹਾਵਾਂ ਤੇ ਜਾਂਦੇ ਨੇ ਤੇ ਫਿਰ ਨੈਗੇਟਿਵ ਐਨਰਜੀਆਂ ਵੀ ਲੈ ਕੇ ਵਾਪਸ ਆ ਜਾਂਦੇ ਘਰਾਂ ਨੂੰ।
ਆਉਣਾ ਹੀ ਆ। ਤੀਰਥਾਂ ਦੀ ਮਰਿਆਦਾ ਨੂੰ ਕਾਇਮ ਰੱਖੋ, ਉਹਨਾਂ ਦਾ ਸਤਿਕਾਰ ਕਾਇਮ ਰੱਖੋ।
ਹੂੰ।
ਜਿਹੜਾ ਵੀ ਤੀਰਥ ਆ, ਦਿਲੋਂ ਜਾਓ, ਸਤਿਕਾਰ ਨਾਲ ਜਾਓ, ਡਰ 'ਚ ਜਾਓ, ਅਦਬ 'ਚ ਜਾਓ, ਭੈ 'ਚ ਜਾਓ ਕਿ ਉੱਥੋਂ ਉਹਨਾਂ ਦੀ ਕਿਰਪਾ ਲੈ ਕੇ ਆਓ।
ਤੁਸੀਂ ਦੇਖਿਆ ਹੋਵੇਗਾ ਅਕਸਰ ਆਪਣੇ ਛੁੱਟੀਆਂ ਦੇ ਵਿੱਚ ਆਪਣੇ ਵੀਰ ਜਾਂਦੇ ਨੇ ਘੁੰਮਣ ਫਿਰਨ ਬਾਈਕਾਂ ਦੇ ਉੱਤੇ, ਹਨਾ, ਤੇ ਤਮਾਸ਼ਬੀਨੀ ਕਰਦੇ ਉਹਨਾਂ ਨੇ।
ਹੂੰ ਹੂੰ ਹੂੰ
ਫਿਰ ਜਦੋਂ ਕੋਈ ਮਿਸ ਹੈਪਨ ਹੋ ਜਾਂਦੀ ਹੈ, ਐਕਸੀਡੈਂਟ ਵਗੈਰਾ ਹੋ ਜਾਂਦਾ, ਤੇ ਮਾਪੇ ਰੋਂਦੇ ਨੇ ਵੀ ਸਾਡਾ ਪੁੱਤ ਉੱਥੇ ਗਿਆ ਸੀਗਾ, ਪਰ ਇਹ ਚੀਜ਼ ਨਹੀਂ ਦੇਖਦੇ ਕਿ ਉੱਥੇ ਕੀਤਾ ਕੀ ਉਹਨੇ ਜਾ ਕੇ।
ਦੇਖੋ ਨਾ, ਜਾਂਦੇ ਪਏ ਆ ਤੀਰਥ ਸਥਾਨ ਤੇ, ਮੈਂ ਨਹੀਂ ਕਹਿੰਦਾ ਵੀ ਕਿਸੇ ਦੇ ਧੀ ਪੁੱਤ ਨੂੰ ਕੁਛ ਏਦਾਂ ਹੋਵੇ, ਕੋਈ ਗਲਤ ਵੀ ਕਰਦਾ ਪਿਆ, ਰੱਬਾ ਕਿਸੇ ਦਾ ਵਾਲ ਵੀ ਵਿੰਗਾ ਨਾ ਹੋਵੇ, ਕਿਸੇ ਦੇ ਘਰ ਦਾ ਜੀ ਨਾ ਜਾਵੇ।
ਹੂੰ। ਵਾਹ। ਹੂੰ।
ਉਹ ਜੇ ਗਲਤੀ ਕਰ ਰਿਹਾ ਤਾਂ ਪਰਮਾਤਮਾ ਉਹਨੂੰ ਹੋਰ ਕਿਸੇ ਤਰੀਕੇ ਨਾਲ ਸਮਝਾ ਲਵੇ, ਪਰ ਜਾਨ ਨਾ ਕਿਸੇ ਦੀ ਜਾਵੇ।
ਹੂੰ। ਜਾ।
ਪਰ ਇਹ ਆ ਵੀ ਆਪਾਂ ਇਸ ਗੱਲ ਦਾ ਖਿਆਲ ਰੱਖੀਏ ਵੀ ਆਪਾਂ ਜਦੋਂ ਜਾਣਾ ਵਾ, ਆਪਾਂ ਆਪਣੀ ਐਂਡ ਤੇ ਉਹ ਗਲਤੀ ਨਹੀਂ ਕਰਨੀ।
ਜਾ। ਹੂੰ।
ਆਪਾਂ ਤੀਰਥ ਨੂੰ ਤੀਰਥ ਸਮਝਣਾ।
ਸਮਝਣਾ। ਬੇਸ਼ੱਕ, ਬੇਸ਼ੱਕ।
ਜਿੱਦਾਂ ਮੈਂ ਕਿਹਾ ਵੀ ਜੇ ਤੁਸੀਂ ਤੁਹਾਡਾ ਬਹੁਤਾ ਘੁੰਮਣ ਫਿਰਨ ਨੂੰ ਜੀ ਕਰਦਾ ਤਾਂ ਸ਼ਿਮਲਾ, ਡਲਹੌਜ਼ੀ, ਕੁੱਲੂ, ਮਨਾਲੀ, ਜਿੱਥੇ ਮਰਜ਼ੀ ਜਾਓ, ਹੈਨਾ, ਜਾਓ ਘੁੰਮ ਫਿਰ ਕੇ ਆਓ, ਜਿੱਥੇ ਜਾਣਾ ਜਾਓ, ਜੋ ਇੰਜੋਏ ਕਰਨਾ ਕਰੋ।
ਹੂੰ। ਹੂੰ।
ਪਰ ਜੇ ਤੀਰਥਾਂ ਦਾ ਰੁੱਖ ਕਰਨਾ ਤੇ ਫਿਰ ਤੀਰਥ ਦਾ ਹੀ ਰੁੱਖ ਕਰੋ।
ਹੂੰ। ਰੋਕਾ ਸਭ ਇੱਕ ਲਾਸਟ ਸਵਾਲ ਆ, ਸਮਾਂ ਲਾਸਟ ਨਹੀਂ ਦਿੰਦਾ।
ਹਾਂਜੀ,
ਕਾਮਾਖਿਆ ਦੇਵੀ ਮਾਂ ਦਾ ਕੋਈ ਵਸ਼ੀਕਰਨ ਦੇ ਨਾਲ ਹੈਗਾ ਗੱਲਬਾਤ? ਜਿਸ ਤਰ੍ਹਾਂ ਮੋਹਣੀ ਮੰਤਰ ਹੈ, ਲੋਕੀ ਪੜ੍ਹਦੇ ਨੇ, ਵਸ਼ੀਕਰਨ ਲਈ ਯੂਜ਼ ਕਰਦੇ ਨੇ, ਕਾਮਾਖਿਆ ਦੇਵੀ ਮਾਂ ਨੂੰ ਵੀ ਇਸ ਤਰ੍ਹਾਂ ਕੋਈ ਸਿੱਧੀ ਪ੍ਰਾਪਤ ਕਰਕੇ ਜਾਂ ਕੁਛ ਏਦਾਂ ਕਰਕੇ ਹੁੰਦਾ ਕੁਛ?
ਵਸ਼ੀਕਰਨ। ਹੂੰ ਹੂੰ ਨਾ ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਲੁਕਿਆ।
ਹੂੰ।
ਹੁਣ ਕਾਮਾਖਿਆ ਦੇਵੀ ਦੀ ਪਹਿਲਾਂ ਆਪਾਂ ਦੱਸਿਆ ਵੀ ਨਾਂ ਕਿਉਂ ਪਿਆ।
ਹੂੰ।
ਕਾਮਾਖਿਆ ਦਾ ਨਾਂ ਪਿਆ ਕਾਮਦੇਵ, ਠੀਕ ਹੈ ਜੀ।
ਹੂੰ।
ਤੇ ਕਾਮਦੇਵ ਦਾ ਸੰਬੰਧ ਕਿਸ ਚੀਜ਼ ਦੇ ਨਾਲ ਹੈ?
ਬਿਲਕੁਲ।
ਕਾਮਦੇਵ ਤੇ ਰਤੀ ਪਿਆਰ ਦੇ ਪ੍ਰਤੀਕ ਆ ਨਾ।
ਹੂੰ ਹੂੰ
ਇਨਸਾਨ ਦੇ ਅੰਦਰ ਕਾਮ ਉਪਜਦਾ ਨਾ।
ਹੂੰ
ਕਾਮ ਆਪਣਾ ਹੈਗਾ ਵਾ ਆਦਮੀ ਸਮਝ ਲਓ ਮੇਲ ਆ ਤੇ ਰਤੀ ਫੀਮੇਲ ਆ, ਹੈਨਾ।
ਹੂੰ ਫੀਮੇਲ।
ਉਹ ਹੁਣ ਜਿਹੜਾ ਸੰਸਾਰ ਦੀ ਉਤਪਤੀ, ਸੰਸਾਰ ਦਾ ਪਿਆਰ, ਜਿਹੜਾ ਇਸਤਰੀ ਪੁਰਸ਼ ਦਾ ਪਿਆਰ, ਉਹਦਾ ਆਧਾਰ ਕਾਮ ਆ।
ਹੂੰ ਪਿਆਰ। ਹੂੰ ਹੂੰ
ਤੇ ਉਹਦਾ ਨਾਂ ਹੀ ਕਾਮਦੇਵ ਦੇ ਕਾਮਾਖਿਆ ਦਾ ਨਾਂ ਹੀ ਕਾਮਦੇਵ ਦੇ ਨਾਂ ਤੋਂ ਪਿਆ ਤੇ ਕਾਮਦੇਵ ਨੇ ਹੀ ਉਹ ਮੰਦਿਰ ਬਣਾਇਆ, ਤੇ ਫਿਰ ਵਸ਼ੀਕਰਨ ਨਾਲ ਸੰਬੰਧ ਕਿਉਂ ਨਹੀਂ?
ਹੂੰ ਹੂੰ ਹੂੰ
ਸੋ ਕਾਮਾਖਿਆ ਦੇਵੀ ਦਾ ਵਸ਼ੀਕਰਨ ਸਭ ਤੋਂ ਜ਼ਿਆਦਾ ਪ੍ਰਬਲ ਵਸ਼ੀਕਰਨ ਆ।
ਵਾਹ ਵਾਹ।
ਸਭ ਤੋਂ ਟੌਪ ਦਾ ਵਸ਼ੀਕਰਨ ਜੇ ਕੋਈ ਹੁੰਦਾ ਤੇ ਉਹ ਕਾਮਾਖਿਆ ਦਾ ਤੰਤਰ ਆ।
ਹੂੰ
ਕਾਮਾਖਿਆ ਦੇਵੀ ਦਾ ਹੁਣ ਮੈਂ ਸ਼ਾਰਟਕਟ 'ਚ ਗੱਲ ਦੱਸਣੀ, ਮੈਂ ਪੂਰਾ ਭੇਦ ਨਹੀਂ ਖੋਲ ਸਕਦਾ, ਗੱਲਾਂ ਚੋਂ ਗੱਲ ਨਿਕਲਣ ਲੱਗੀ ਆ।
ਹੂੰ
ਕਾਮਾਖਿਆ ਦੇਵੀ ਦਾ ਸੰਬੰਧ ਅਸਮਾਇਲ ਜੋਗੀ ਨਾਲ, ਅਸਮਾਇਲ ਜੋਗੀ ਦਾ ਅਸਮਾਇਲ ਜੋਗੀ ਗੁਰੂ ਖੇਤਰਪਾਲ ਦਾ,
ਹੂੰ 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 ਠੀਕ ਹੈ।
ਠੀਕ ਹੈ ਜੀ। ਅੱਗੋਂ ਸੰਬੰਧ ਜੁੜਦਾ ਜਾ ਕੇ ਲੂਣਾ ਚ ਮਾਰਨ ਦਾ।
ਹੂੰ
ਹੁਣ ਲੂਣਾ ਚ ਮਾਰਨ ਦਾ ਜਿਹੜੇ ਮੈਂ ਨਾਂ ਲੈ ਲਏ ਆ, ਹੁਣ ਜਿਹੜੇ ਤੰਤਰ ਜਾਣਦੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਡਾਕਟਰ ਸਾਹਿਬ ਨੇ ਕਿਹੜੀ ਤਾਰ ਛੇੜਤੀ।
ਹੂੰ
ਹੁਣ ਇਹ ਗੱਲ ਡੂੰਘੀ ਚਲੇ ਜਾਣੀ ਹੈ, ਡੂੰਘਾ ਰਹੱਸ ਚਲੇ ਜਾਣਾ, ਕਿਉਂਕਿ ਤੁਸੀਂ ਨਾਂ ਵਸ਼ੀਕਰਨ ਦਾ ਲੈ ਦਿੱਤਾ।
ਹੂੰ ਹੂੰ ਹੂੰ
ਹੁਣ ਇਹਦੇ ਪਿੱਛੇ ਬੜੇ ਭੇਦ ਲੁਕੇ ਆ।
ਹੂੰ
ਮੁੱਕਦੀ ਜਿਹੀ ਗੱਲ ਇਹ ਕਹਿ ਦਵਾਂ ਕਿ ਕਾਮਾਖਿਆ ਦੇਵੀ ਦਾ ਤੰਤਰ ਦਾ ਵਸ਼ੀਕਰਨ ਦੇ ਨਾਲ 9 ਮਾਸ ਦਾ ਰਿਸ਼ਤਾ ਵਾ, ਤੇ ਸਭ ਤੋਂ ਟੌਪ ਦਾ ਜੇ ਵਸ਼ੀਕਰਨ ਹੁੰਦਾ ਤੇ ਉਹ ਕਾਮਾਖਿਆ ਦੇ ਤੰਤਰ ਦੇ ਰਾਹੀਂ ਹੁੰਦਾ।
ਹੂੰ ਵਾਹ ਜੀ, ਕਿਆ ਬਾਤ ਹੈ। ਬੜੀਆਂ ਡੂੰਘੀਆਂ ਗੱਲਾਂ ਡਾਕਟਰ ਸਾਹਿਬ ਜਿਹੜੀਆਂ ਤੁਸੀਂ ਦੱਸਦੇ ਹੋ, ਤੇ ਸ਼ੁਕਰੀਆ ਕਰਦੇ ਹਾਂ ਤੁਹਾਡਾ ਕਿ ਆਪਣੀ ਆਡੀਅੰਸ ਨੂੰ ਉਹ ਨੌਲੇਜ ਦਿੰਦੇ ਹੋ ਜਿਹੜੀ ਤੁਸੀਂ ਸਟੱਡੀ ਕੀਤੀ ਹੋਈ ਆ। ਜਿਸ ਤਰ੍ਹਾਂ ਐਵੇਂ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਨਹੀਂ ਕਰਦੇ, ਜਿਹੜੀ ਗੂਗਲ ਤੇ ਜਾਣਕਾਰੀ ਹੁੰਦੀ ਏ, ਜਿਹਦਾ ਕੋਈ ਮੂੰਹ ਸਿਰ ਹੁੰਦਾ, ਉਹ ਜਾਣਕਾਰੀ ਦਿੰਦੇ ਹੋ। ਔਰ ਇਸ ਦੇ ਨਾਲ ਹੀ ਇਸ ਪ੍ਰੋਗਰਾਮ ਨੂੰ, ਇਸ ਐਪੀਸੋਡ ਨੂੰ ਸਮਾਪਤੀ ਕਰਦੇ ਹਾਂ ਜੀ। ਔਰ ਮੈਂ ਤੁਹਾਡਾ ਆਪਣਾ Sunny Qadri ਔਰ ਮੇਰੇ ਨਾਲ ਨੇ ਜਗਜੀਤ ਜੱਸੀ ਸਾਹਿਬ।